ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਵਾਹਿਗੁਰੂ ਜੀ। ਧੰਨ ਧੰਨ ਗੁਰੂ ਗਰੀਬ ਨਵਾਜ। ਟੋਡੀ ਮਹਿਲਾ ਪੰਜਵਾਂ। ਕਿਰਪਨ ਤਨ ਮਨ ਕਿਲਵਿਖ ਭਰੇ। ਕਿਰਪਨ ਤਨ ਮਨ ਕਿਲਵਿਖ ਭਰੇ। ਸਾਧਸੰਗਿ ਭਜਨੁ ਕਰਿ ਸੁਆਮੀ ਢਾਕਨ ਕੋ ਇਕੁ ਹਰੇ। ਰਹਾਉ। ਅਨਿਕ ਛਿਦ੍ਰ ਬੋਹਿਥ ਕੈ ਛੁਟਕਤ ਥਾਮ ਨ ਜਾਈ ਕਰੇ। ਜਿਸ ਕਾ ਬੋਹਿਥ ਤਿਸ ਆਰਾਧੇ ਖੋਟੇ ਸੰਗਿ ਖਰੇ। ਗਲੀ ਸੈਲ ਉਠਾਵਤ ਚਾਹੈ ਓਇ ਊਹਾ ਹੀ ਹੈ ਧਰੇ। ਜੋਰੁ ਸਕਤਿ ਨਾਨਕ ਕਿਛ ਨਾਹੀ ਪ੍ਰਭ ਰਾਖੋ ਸਰਣਿ ਪਰੇ। ਗਲੀ ਸੈਲ ਉਠਾਵਤ ਚਾਹੈ ਓਇ ਊਹਾ ਹੀ ਹੈ ਧਰੇ। ਜੋਰੁ ਸਕਤਿ ਨਾਨਕ ਕਿਛ ਨਾਹੀ ਪ੍ਰਭ ਰਾਖੋ ਸਰਣਿ ਪਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ ਜੀ, ਸਾਹਿਬ ਗੁਰੂ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਪਵਿੱਤਰ ਬਚਨ ਜੋ ਟੋਡੀ ਰਾਗ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 714 ਪੰਨੇ ਉੱਤੇ ਅੰਕਿਤ ਹੈ, ਪਵਿੱਤਰ Hukamnama ਆਪ ਜੀ ਨੇ ਸਰਵਣ ਕੀਤਾ ਹੈ। ਸਤਿਗੁਰ ਗਰੀਬ ਨਵਾਜ ਪਾਤਸ਼ਾਹ ਜੀ ਇਸ ਪਵਿੱਤਰ ਸ਼ਬਦ ਦੀ ਪਹਿਲੀ ਪੰਕਤੀ ਜੋ ਰਹਾਉ ਦੀ ਪੰਕਤੀ ਉਚਾਰਨ ਕਰਦੇ ਨੇ, ਕਿਰਪਨ ਤਨ ਮਨ ਕਿਲਵਿਖ ਭਰੇ। ਕਹਿੰਦੇ ਨੇ ਇਸ ਬੰਦੇ ਦੇ ਮਨ ਦੇ ਵਿੱਚ ਵੀ ਤੇ ਤਨ ਦੇ ਵਿੱਚ ਵੀ ਸਭ ਕਾਮ ਕਿਆਰੀ ਭਰੀ ਹੋਈ ਹੈ, ਮਾੜੇ ਖਿਆਲਾਤ ਭਰੇ ਹੋਏ ਨੇ, ਬੁਰੀਆਂ ਆਦਤਾਂ ਭਰੀਆਂ ਹੋਈਆਂ ਨੇ। ਸਤਿਗੁਰ ਗਰੀਬ ਨਵਾਜ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਕਹਿੰਦੇ ਨੇ ਇਸ ਕਰਕੇ ਜੇ ਮਨ ਵਿੱਚ ਵੀ ਇਹੀ ਹੈ ਤੇ ਤਨ ਵਿੱਚ ਵੀ ਇਹੀ ਹੈ, ਤੇ ਇੱਥੇ ਫਿਰ ਕਸਤੂਰੀ ਕਦੋਂ ਪੈਦਾ ਹੋਵੇਗੀ, ਕੇਸਰ ਕਦੋਂ ਪੈਦਾ ਹੋਵੇਗਾ? ਇਹਦੇ ਲਈ ਤਾਂ ਬੜੀ ਸਾਫ਼ ਸੁਥਰੀ ਜਗ੍ਹਾ ਚਾਹੀਦੀ ਹੈ। ਜਿੱਥੇ ਵੀ ਕੋਈ ਕਿਸੇ ਮਨੁੱਖ ਨੇ ਕੋਈ ਚੰਗੀ ਚੀਜ਼ ਬੀਜਣੀ ਹੋਵੇ, ਉਸ ਥਾਂ ਦੇ ਉੱਤੇ ਪਹਿਲੇ ਇਤਨਾ ਕੋਈ ਉਗਿਆ ਹੋਵੇ ਤਾਂ ਨਾਮੁਮਕਿਨ ਹੈ ਕਿ ਉੱਥੇ ਜਿਹੜਾ ਬੀਜ ਪਾਵਾਂਗੇ ਉਹ ਬੀਜ ਜਿਹੜਾ ਹੈ ਉਹ ਨਹੀਂ ਉਗ ਪਾਏਗਾ। ਇਸ ਕਰਕੇ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਹਿੰਦੇ ਨੇ, ਬੰਦਿਆ ਆਪਣੇ ਅੰਦਰੋਂ ਇਹ ਸਾਰੀਆਂ ਗੱਲਾਂ ਬਾਹਰ ਕੱਢ। ਸਾਧ ਕਿਸ ਤਰ੍ਹਾਂ ਕੱਢਾਂ ਜੀ, ਕਿਵੇਂ ਨਿਕਲਣਗੀਆਂ? ਕਹਿੰਦੇ ਨੇ ਸਾਧ ਸੰਗ ਭਜਨ ਕਰ ਸੁਆਮੀ। ਕਹਿੰਦੇ ਨੇ ਉਹ ਸਾਧ ਸੰਗਤ ਵਿੱਚ ਮਿਲ ਕੇ ਗੁਣਾਂ ਦੇ ਗ੍ਰਹਿਣ ਕਰਨ ਦੇ ਨਾਲ ਮਾਲਕ ਤੇਰੇ ਉੱਤੇ ਮਿਹਰ ਕਰੇਗਾ, ਮਾਲਕ ਦੀ ਰਹਿਮਤ ਪ੍ਰਾਪਤ ਹੋਵੇਗੀ, ਤਾਂ ਫਿਰ ਉਹ ਸਾਡੇ ਵਿੱਚੋਂ ਇਹ ਸਾਰੀਆਂ ਜਿਤਨੇ ਪ੍ਰਕਾਰ ਦੀਆਂ ਔਗੁਣ ਦੀਆਂ ਕਹਾਣੀਆਂ ਨੇ ਸਾਰੀਆਂ ਦੂਰ ਹੋ ਜਾਣਗੀਆਂ। ਗੁਰੂ ਕਿਰਪਾਲਤਾ ਕਰੇ ਅਸੀਂ ਆਪਣੇ ਜੀਵਨ ਦੀ ਸਫਲਤਾ ਪ੍ਰਾਪਤ ਕਰ ਸਕੀਏ।